ਇਸ ਵਕਤ ਮੈਮ, ਜੋ ਅੱਜ ਦੀ ਮੀਟਿੰਗ ਹੈ, ਉਸ ਦਾ ਮੇਨ ਮੋਟਿਵ ਕੀ ਸੀ?
ਅੱਜ ਦੀ ਜਿਹੜੀ ਮੀਟਿੰਗ ਹੈ, ਅਸੀਂ ਹਰ ਸਕੂਲਸ ਤੇ ਕਾਲਜਸ ਦੇ ਵਿੱਚ ਇਲੈਕਟੋਰਲ ਲਿਟਰੇਸੀ ਕਲੱਬਸ ਬਣਾਏ ਹੋਏ ਨੇ, ਜਿਨ੍ਹਾਂ ਦਾ ਕੰਮ ਹੈਗਾ ਕਿ ਜਿਹੜੇ ਬੱਚੇ ਨੇ, ਉਹਨਾਂ ਦੇ ਪੇਰੈਂਟਸ ਨੇ, ਉਹਨਾਂ ਨੂੰ ਅ, ਵੋਟਾਂ ਬਾਰੇ ਜਾਗਰੂਕ ਕਰਨਾ ਤੇ ਇਸ ਬਾਰੇ ਐਜੂਕੇਟ ਕਰਨਾ ਕਿ ਵੋਟ ਪਾਉਣਾ ਕਿਉਂ ਜ਼ਰੂਰੀ ਹੈ। ਸੋ ਅੱਜ ਦੀ ਜਿਹੜੀ ਮੀਟਿੰਗ ਹੈ, ਉਹਨਾਂ ਦੀ ਹੱਲਾਸ਼ੇਰੀ ਦੇ ਲਈ, ਉਹਨਾਂ ਨੂੰ ਥੋੜਾ ਜਿਹਾ ਚਾਰਜ ਅਪ ਕਰਨ ਦੇ ਲਈ ਕਿ ਜਿਹੜੇ ਅੱਗੇ ਆਉਣ ਵਾਲੇ ਇਲੈਕਸ਼ਨਸ ਨੇ, ਉਹਦੇ ਵਿੱਚ ਆਪਣੀ ਗਤੀਵਿਧੀਆਂ ਨੂੰ ਹੋਰ ਅ, ਵਧਾ ਕੇ ਤੇ ਮੈਕਸਿਮਮ ਲੋਕਾਂ ਤੱਕ ਰੀਚ ਕਰਨ, ਤਾਂ ਕਿ ਆਉਣ ਵਾਲੇ ਇਲੈਕਸ਼ਨਸ ਦੇ ਵਿੱਚ ਸਾਡਾ ਜਿਹੜਾ ਵੋਟਰ ਟਰਨਆਊਟ ਹੈ, ਉਹ ਇੰਪਰੂਵ ਹੋ ਸਕੇ।
ਔਰ ਜੇ VOTING ਦੀ ਗੱਲ ਕਰੀਏ ਮੈਮ, ਕਿੰਨੇ ਪਰਸੈਂਟ ਤੱਕ ਜਿਹੜੀ ਇਸ ਵਾਰ ਪੋਲਿੰਗ ਹੋ ਸਕਦੀ ਹੈ?
ਜਿਹੜਾ ਸਾਨੂੰ ਇਲੈਕਸ਼ਨ ਕਮਿਸ਼ਨ ਵੱਲੋਂ ਟੀਚਾ ਮਿਲਿਆ ਹੈਗਾ ਇਸ ਵਾਰ ਸੱਤਰ ਪਾਰ, ਮਤਲਬ ਅਸੀਂ ਅ, ਸਾਡਾ ਅਟੈਂਪਟ ਤਾਂ ਇਹੀ ਹੁੰਦਾ ਕਿ ਸੌ ਪਰਸੈਂਟ VOTING ਹੋਵੇ, but there are certain compulsions ਜਿਹਦੇ ਕਰਕੇ ਸੌ ਪਰਸੈਂਟ VOTING ਤਾਂ ਨਹੀਂ ਹੋ ਸਕਦੀ। ਬਟ ਯੈਸ, ਸਾਡਾ ਟੀਚਾ ਇਹ ਹੈਗਾ ਕਿ ਜੋ ਇਲੈਕਸ਼ਨ ਕਮਿਸ਼ਨ ਨੇ ਸਾਨੂੰ ਟਾਰਗੇਟ ਦਿੱਤਾ, ਅਸੀਂ ਉਹ ਡੈਫੀਨਿਟਲੀ ਅਚੀਵ ਕਰੀਏ।
ਬੀਐਲਓਜ਼ ਨੂੰ ਜੋ ਕਲੀਏ ਪ੍ਰੋਬਲਮਸ ਆ ਰਹੀਆਂ ਸੀ ਮੈਮ, ਉਹ ਸਾਰੀਆਂ ਸੋਲਵ ਹੋ ਚੁੱਕੀਆਂ ਜਾਂ?
ਹਾਂਜੀ, ਉਹ ਆਫ- ਉਹ ਅ, ਮਤਲਬ they are not related to elections। ਉਹਦੇ ਵਿੱਚ ਕੁਝ ਆਨਰੇਰੀਅਮ ਦੀਆਂ ਜਾਂ ਕੁਝ ਇਦਾਂ ਦੀਆਂ ਦਿੱਕਤਾਂ ਹੁੰਦੀਆਂ, ਕਿਸੇ ਦਾ ਬੈਂਕ ਅਕਾਊਂਟ ਡੀਲ ਮੈਚ ਨਹੀਂ ਕਰਦਾ, ਸੋ ਉਹ ਜਿਹੜੀਆਂ ਹੈਗੀਆਂ, they are office level issues which we have taken up ਤੇ ਉਹ ਰਿਜ਼ੋਲਵ ਹੋ ਗਏ ਨੇ।
ਕੁਲਵਿੰਦਰ ਸਰ, ਜਿਹੜੀਆਂ ਮੁੱਖ ਡਿਊਟੀਆਂ ਤੁਹਾਡੇ ਵਿੱਚੋਂ ਕਿਹਦੀਆਂ ਸੀ ਔਰ ਕਿਹੜੇ ਡਾਟੇ ਦੀ ਜਿਹੜੀ ਗੱਲਬਾਤ ਕੀਤੀ ਗਈ ਮੀਟਿੰਗ ਦੇ ਵਿੱਚ?
ਅੱਜ ਅ, SVEEP ਨੋਡਲ ਇੰਚਾਰਜ ਮੈਂ ਕੁਲਵਿੰਦਰ ਸਿੰਘ, ਇਲੈਕਸ਼ਨ ਇੰਚਾਰਜ ਜਗਤਾਰ ਸਿੰਘ, ਇਲੈਕਸ਼ਨ ਕਲਰਕ ਹੀਰਾਮਣੀ ਜੀ। ਅੱਜ ਅ, ਸਮੂਹ ਸਕੂਲਾਂ ਦੀ, ਕਾਲਜਾਂ ਦੀ ਇਲੈਕਟੋਰਲ ਲਿਟਰੇਸੀ ਕਲੱਬ ਦੇ ਸੰਬੰਧ ਦੇ ਵਿੱਚ ਮੀਟਿੰਗ ਰੱਖੀ ਗਈ ਸੀ। ਇਹਨਾਂ ਦੀ ਸਥਾਪਨਾ ਕੀਤੀ ਗਈ ਸੀ। ਜਿਹੜੇ ਅ, ਸਕੂਲ ਗਤੀਵਿਧੀਆਂ ਕਰਵਾ ਰਹੇ ਨੇ, ਲੋਕਾਂ ਨੂੰ ਅਵੇਅਰ ਕਰ ਰਹੇ ਆ ਤਾਂ ਕਿ ਵੋਟ ਪ੍ਰਤੀਸ਼ਤ ਵਧਾਈ ਜਾ ਸਕੇ, ਇਹਦੇ ਸੰਬੰਧ ਦੇ ਵਿੱਚ ਮੀਟਿੰਗ ਕੀਤੀ।
ਕੀ ਲੱਗਦਾ ਕਿ ਜਿਸ ਤਰੀਕੇ ਦੇ ਨਾਲ ਕਿ ਮੈਡਮ ਨੇ ਕਿਹਾ ਕਿ ਸੱਤਰ ਪਰਸੈਂਟ ਜਿਹੜੀ ਪੋਲਿੰਗ ਆ ਹੋਵੇਗੀ ਇਸ ਟਾਈਮ, ਕੀ ਲੱਗਦਾ ਹੋਵੇਗਾ ਇਹਨਾਂ?
ਹਾਂ, ਐਸਡੀਐਮ ਸਾਹਿਬ ਦੀਆਂ ਹਦਾਇਤਾਂ ਦੇ ਅਨੁਸਾਰ ਅਸੀਂ ਵਰਕਆਊਟ ਕਰ ਰਹੇ ਹਾਂ ਤਾਂ ਜੋ ਅ, ਜਿਨ੍ਹਾਂ ਦੇ ਵਿੱਚ ਆਂਗਣਵਾੜੀ ਵਰਕਰ ਨੇ, ਬੀਐਲਓ ਨੇ, ਸੁਪਰਵਾਈਜ਼ਰ ਨੇ, ਅ, ਸਾਰੇ ਆਪਣਾ ਆਪਣਾ ਆਸ਼ਾ ਵਰਕਰ ਨੇ, ਸਾਰਿਆਂ ਦੀਆਂ ਅਲੱਗ-ਅਲੱਗ ਡਿਊਟੀਆਂ ਲਾਈਆਂ। ਵੋਟ ਪ੍ਰਤੀਸ਼ਤ ਵਧਾਉਣ ਦੇ ਲਈ ਅਸੀਂ ਪੁਰ ਯਤਨ ਕਰ ਰਹੇ ਹਾਂ ਤਾਂ ਜੋ ਵੋਟ ਪ੍ਰਤੀਸ਼ਤ ਵਧਾਈ ਜਾ ਸਕੇ ਤੇ ਔਰ nihalsinghwala ਦੀ ਸੱਤਰ ਪਰਸੈਂਟ ਤੋਂ ਉੱਪਰ ਕਰਵਾਈ ਜਾ ਸਕੇ।
ਜੋ ਇਲੈਕਸ਼ਨ ਕਮਿਸ਼ਨ ਵੱਲੋਂ ਜਿਹੜੇ ਪ੍ਰਬੰਧ ਨੇ, ਉਹ ਇੰਨੇ ਪ੍ਰਭਾਵਸ਼ਾਲੀ ਹੈ, ਜਿਹੜੀਆਂ ਉਹਨਾਂ ਦੀਆਂ ਇੰਸਟਰਕਸ਼ਨਾਂ, ਉਹਨਾਂ ਦੇ ਅਨੁਸਾਰ ਲੋਕਾਂ ਨੂੰ ਹਰ ਤਰ੍ਹਾਂ ਜਾਗਰੂਕ ਕੀਤਾ ਜਾ ਰਿਹਾ। ਕਿਸੇ ਵੀ ਤਰ੍ਹਾਂ ਦੀ ਕੋਈ ਸ਼ੱਕ ਜਾਂ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੈ ਜਿਹੜੇ ਵੋਟਰ ਨੂੰ ਪਤਾ ਨਾ ਹੋਵੇ। ਸੋ ਵੋਟਰਾਂ ਦੇ ਲਈ ਬੂਥਾਂ ਤੇ ਬੀਐਲਓ, ਸੈਕਟਰ ਅਫਸਰਾਂ ਰਾਹੀਂ ਸਾਰੀਆਂ ਉਹ ਸਹੂਲਤਾਂ, ਭਾਵੇਂ ਕੋਈ ਪੀਡਬਲਯੂਡੀ ਵੋਟਰ ਹੈ, ਭਾਵੇਂ ਅੱਸੀ ਪਲੱਸ ਵੋਟਰ ਹੈ, ਭਾਵੇਂ ਕੋਈ ਲੋੜਵੰਦ ਵੋਟਰ ਹੈ, ਉਹਨਾਂ ਦੀ ਵੋਟ ਆ ਜਿਹੜੀ ਉਹਦਾ ਭੁਗਤਾਨ ਹੋ ਸਕੇ।